ਇੱਕ kursinama ਕਹਿੰਦੇ ਵਕੀਲ ਜਾਂ ਨੰਬਰਦਾਰ ਤਸਦੀਕ ਕਰ ਸਕਦਾ ਜੀ ਕਿ ਨਹੀਂ?
ਨੰਬਰਦਾਰ ਤਸਦੀਕ ਕਰ ਸਕਦਾ ਜੀ।
ਅੱਛਾ, ਵੈਲਿਡ ਹੈਗਾ ਸਰ ਉਹ?
ਹਾਂ ਹਾਂ, kursinama ਕਰਨਾ ਹੀ ਨੰਬਰਦਾਰ ਨੇ ਤਸਦੀਕ ਹੈ ਜੀ।
ਠੀਕ ਆ, ਠੀਕ ਹੈ ਜੀ,
ਨੰਬ ਜਿਹੜਾ kursinama ਹੈ, ਨੰਬਰਦਾਰ ਦੇ ਦੱਸਣ ਦੇ ਮੁਤਾਬਕ ਹੀ ਪਟਵਾਰੀ ਬਣਾਉਂਦਾ ਜੀ।
ਠੀਕ ਹੈ ਜੀ,
ਨੰਬਰਦਾਰ ਹੀ ਉਹਦਾ ਜ਼ਿੰਮੇਵਾਰ ਹੈ, ਜਿਹੜੇ ਵਾਰਸ ਦੱਸਦਾ,
ਠੀਕ ਆ, ਠੀਕ ਠੀਕ ਆ,
ਨੰਬਰਦਾਰ ਹੀ ਉਹਨੂੰ ਤਸਦੀਕ ਕਰ ਸਕਦਾ।
ਠੀਕ ਆ ਸਰ। ਕੀ ਖਾਨਗੀ ਤਕਸੀਮ ਖਾਰਜ ਹੋ ਸਕਦੀ ਹੈ ਜਾਂ ਖਾਰਜ ਕਰਵਾ ਸਕਦੇ ਹਾਂ?
ਨਹੀਂ, ਖਾਨਗੀ ਤਕਸੀਮ ਖਾਰਜ ਦੇਖੋ, ਜੇ ਕੋਈ ਜਾਲੀ ਬਣੀ ਹੋਈ ਹੈ, ਜਾਲੀ ਦਾ ਆਪਾਂ ਪ੍ਰੂਫ ਦੇ ਦਿੰਦੇ ਹਾਂ, ਫਿਰ ਤਾਂ ਖਾਰਜ ਹੋ ਸਕਦੀ ਹੈ ਜੀ।
ਹਾਂਜੀ, ਠੀਕ ਹੈ ਜੀ,
ਜੇ ਆਪਾਂ ਪ੍ਰੂਫ ਹੀ ਨਹੀਂ ਕਰ ਸਕਦੇ ਜਾਲੀ ਉਹਨੂੰ, ਫਿਰ ਖਾਰਜ ਕਿਵੇਂ ਹੋਊਗੀ ਜੀ ਉਹ?
ਠੀਕ ਆ। ਵੀ ਪ੍ਰੂਫ ਦਾ ਹੋਣਾ ਜ਼ਰੂਰੀ ਆ ਜੋ ਰੀਜ਼ਨ ਹੈ।
ਹਾਂ ਹਾਂ ਹਾਂ, ਜਾਲੀ ਸਾਬਤ ਕਰਨ ਵਾਸਤੇ ਉਹਦੇ ਪ੍ਰੂਫ ਤਾਂ ਚਾਹੀਦੇ ਨੇ ਨਾ ਜੀ, ਗਵਾਹ ਤਾਂ ਚਾਹੀਦੇ ਨੇ ਵੀ ਜਾਲੀ ਕਿਸ ਬੇਸ ਤੇ ਹੈ।
ਠੀਕ ਆ, ਠੀਕ ਹੈ ਜੀ, ਠੀਕ ਆ। ਇੱਕ ਉੱਨੀ ਸੌ ਚੁਰਾਨਵੇਂ ਵਿੱਚ ਜ਼ਮੀਨ ਵੇਚੀ ਗਈ ਸੀ ਦੋ ਭਾਈਆਂ ਵੱਲੋਂ, ਇੰਤਕਾਲ ਕਹਿੰਦੇ ਇੱਕ ਦੇ ਹੀ ਨਾਮ ਚੜ੍ਹਿਆ, ਇੱਕ ਦੇ ਨਾਮ ਚੜ੍ਹੀ ਨਹੀਂ ਹੈ, ਇਹਦਾ ਕੋਈ ਕਾਰਨ ਹੋ ਸਕਦਾ?
ਹਾਂ, ਇਹ ਕਈ ਵਾਰੀ ਇਹ ਹੁੰਦਾ, ਰਜਿਸਟਰੀ ਦੋਵਾਂ ਵੱਲੋਂ ਹੋ ਗਈ, ਇੰਤਕਾਲ ਇੱਕ ਵੱਲੋਂ ਚਾੜ੍ਹਤਿਆ, ਉਹ ਸਿਹਤ ਬੈ ਦਾ ਇੰਤਕਾਲ ਹੋ ਸਕਦਾ ਦੁਬਾਰੇ ਦਰੁਸਤ ਹੋ ਸਕਦਾ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ, ਦਰੁਸਤ ਹੋ ਸਕਦਾ ਜੀ।
ਸਿਹਤ ਬੈ ਦਾ ਇੰਤਕਾਲ ਹੋ ਜਾਊਗਾ, ਦੋਵਾਂ ਦੀ ਇੱਕ ਦੀ ਬਜਾਏ ਦੋਵਾਂ ਵੱਲੋਂ ਦੁਬਾਰੇ ਦਿਖਾਇਆ ਜਾਊਗਾ, ਜੇ ਰਜਿਸਟਰੀ ਦੋਵਾਂ ਵੱਲੋਂ ਹੈ ਤਾਂ।
ਠੀਕ ਹੈ ਜੀ, ਜੇ ਰਜਿਸਟਰੀ ਦੋਨਾਂ ਵੱਲੋਂ ਹੈ। ਸਵਰਗਵਾਸ ਹੋਈ ਔਰਤ ਨੂੰ ਕਿਸੇ ਬੰਦੇ ਨੇ ਜਿੰਦਾ ਦਿਖਾ ਕੇ, ਔਰਤ ਕੋਈ ਸਵਰਗਵਾਸ ਨੂੰ ਉਹਨੂੰ ਜਿੰਦਾ, ਉਹਦੀ ਖਾਨਗੀ ਤਕਸੀਮ ਕਰਵਾਈ ਗਈ, ਤੇ ਹੁਣ ਇਸ ਦਾ ਕੀ ਹੱਲ ਹੈ, ਇਹਦੀ ਅਪੀਲ ਕਿੱਥੇ ਪਾ ਸਕਦਾ ਅਗਲਾ ਜੀ?
ਹੂੰ ਹੂੰ ਅਪੀਲ ਕੋਰਟ 'ਚ ਪੈ ਜੂਗੀ ਇਹਦੀ, ਐਸ ਡੀ ਐਮ ਦੀ ਪੈ ਸਕਦੀ ਹੈ।
ਅੱਛਾ ਜੀ,
ਜੇ ਬੰਦੇ ਨੂੰ ਤਕਸੀਮ 'ਚ ਉਹ ਬੰਦਾ ਤਾਂ ਮਰਿਆ ਹੋਇਆ, ਉਹਦੀ ਡੈਥ ਸਰਟੀਫਿਕੇਟ ਲਾ ਕੇ, ਉਹਦਾ ਬਹੁਤ ਗਲਤ ਹੈ, ਜਾਣੀ ਕਿ ਕਿਸੇ ਬੰਦੇ ਨੂੰ ਜਿਉਂਦਾ ਦਿਖਾ ਕੇ ਇੰਤਕਾਲ ਤਕਸੀਮ ਦਾ ਕਰਾ ਲੈਣਾ, ਉਹ ਤਾਂ ਟੁੱਟ ਸਕਦੀ ਹੈ ਜੀ ਬਿਲਕੁਲ।
ਹਾਂ ਜੀ ਹਾਂ, ਹਾਂ ਜੀ ਹਾਂ, ਠੀਕ,
ਤੇ ਉਹਦਾ ਜੋ ਡੈਥ ਸਰਟੀਫਿਕੇਟ ਸਾਬਤ ਕਰੂਗਾ ਵੀ ਹਾਂ ਇਹ ਫਲਾਣੀ ਡੇਟ ਨੂੰ ਮਰੀ ਹੈ, ਇੰਤਕਾਲ ਫਲਾਣੀ ਡੇਟ ਨੂੰ ਹੋਇਆ, ਉਹ ਟੁੱਟ ਜੂਗਾ ਜੀ, ਬੰਦੇ ਤੇ ਕਾਰਵਾਈ ਹੋ ਸਕਦੀ ਹੈ।
ਹਾਂਜੀ। ਇਹਦੇ ਵਿੱਚ ਕਾਰਵਾਈ ਹੋ ਸਕਦੀ ਹੈ ਜੀ।
ਹਾਂ ਹਾਂ ਹਾਂ।
ਜ਼ਮੀਨ ਇੱਕ ਔਰਤ ਦੇ ਨਾਮ ਸੀ, ਔਰਤ ਦੇ ਭਰਾ ਨੇ ਕੀ ਕਰਿਆ, ਉੱਨੀ ਸੌ ਸੱਤਰ ਪਝੱਤਰ ਦੀ ਗੱਲ ਆਈ, ਕੋਈ ਹੋਰ ਔਰਤ ਭੈਣ ਦੀ ਜਗ੍ਹਾ ਤੇ ਕੋਈ ਹੋਰ ਲੇਡੀਜ਼ ਖੜਾਤੀ, ਉਹ ਜ਼ਮੀਨ ਜਿਹੜੀ ਭੈਣ ਵਾਲੀ ਸੀ ਉਹ ਆਪਦੇ ਨਾਮ ਕਰਵਾ ਲਈ, ਤੇ ਹੁਣ ਜਿਹੜੀ ਉਹ ਔਰਤ ਸੀ ਜਿਹਦੀ ਜ਼ਮੀਨ ਸੀ ਅਸਲੀਅਤ ਵਿੱਚ, ਉਹ ਔਰਤ ਸਵਰਗਵਾਸ ਹੋ ਗਈ।
ਹੂੰ ਹੂੰ
ਹੁਣ ਉਹ ਜ਼ਮੀਨ ਉਹ ਉਹਦੇ ਪਰਿਵਾਰ ਵਾਲੇ ਲੈ ਸਕਦੇ ਨੇ ਜਾਂ ਨਹੀਂ?
ਨਹੀਂ, ਹੁਣ ਉਹਦਾ ਪ੍ਰੂਫ ਦੇਖੋ, ਮੇਰੀ ਗੱਲ ਸੁਣੋ, ਜਿਹੜੀ ਜਨਾਨੀ ਉੱਥੇ ਖੜੀ ਕਰਤੀ, ਉਹ ਹੁਣ ਜਨਾਨੀ ਮਰ ਗਈ, ਜੇ ਤਾਂ ਉਹ ਜਿਉਂਦੀ ਹੁੰਦੀ ਫਿਰ ਤਾਂ ਉਹਦੇ ਗੁੱਠੇ ਦਸਤਖਤ ਚੈੱਕ ਹੁੰਦੇ।
ਹਾਂਜੀ ਹਾਂਜੀ, ਠੀਕ ਹੈ ਜੀ, ਹਾਂਜੀ।
ਹੁਣ ਉਹ ਵੀ ਮਰ ਗਈ, ਹੁਣ ਇਹ ਪ੍ਰੂਫ ਕਿਵੇਂ ਕਰਨਗੇ ਵੀ ਸਾਡੀ ਮਾਂ ਦੀ ਥਾਂ ਤੇ ਕਿਸੇ ਹੋਰ ਨੂੰ ਖੜਾ ਕੀਤਾ?
ਨਹੀਂ ਜਿਹਨੂੰ ਸਰ ਜਿਸ ਨੂੰ ਖੜਾ ਕੀਤਾ ਉਹ ਤਾਂ ਜਿਉਂਦੀ ਹੈ ਜਨਾਨੀ।
ਪ੍ਰੂਫ ਹੀ ਨਹੀਂ ਹੋਣਾ ਜੀ। ਮੈਂ ਕਹਿੰਦਾ ਜਿਉਂਦੀ ਹੈ ਉਹ, ਉੱਥੇ ਪਹਿਲਾਂ ਫੋਟੋ ਨਹੀਂ ਲੱਗਦੀਆਂ ਸੀਆਂ, ਪਹਿਲਾਂ ਫੋਟੋਆਂ ਨਹੀਂ ਲੱਗਦੀਆਂ ਸੀਆਂ, ਜਿਸ ਕਰਕੇ ਜਾਣੀ ਕਿ ਕੋਈ ਵੀ ਖੜੀ ਹੋ ਕੇ ਕਰਾ ਗਈ ਤਾਂ ਹੋ ਜਾਂਦੀਆਂ ਸੀਆਂ।
ਹਾਂਜੀ ਹਾਂ ਹਾਂ, ਠੀਕ ਆ,
ਉਹ 'ਚ ਨੰਬਰਦਾਰ ਫਸੂਗਾ ਸਭ ਤੋਂ ਪਹਿਲਾਂ ਤਾਂ, ਜਿਹੜੇ ਨੇ ਰੱਬ ਦੇ ਨਾਂ ਕਰਾਈ ਉਹ ਫਸਣਗੇ।
ਠੀਕ ਆ, ਠੀਕ ਹੈ ਜੀ, ਠੀਕ ਆ,
ਜੇ ਹੁਣ ਜਾਲੀ ਸਾਬਤ ਕਰਨ ਵਾਸਤੇ ਜਿਹਨੇ ਦੇ ਨਾਂ ਤੇ ਜਿਹਦੇ ਨਾਲ ਫਰਾਡ ਹੋਇਆ, ਉਹੀ ਬੰਦਾ ਜਾਲੀ ਸਾਬਤ ਕਰ ਸਕਦਾ ਨਾ।
ਹਾਂਜੀ ਹਾਂ,
ਜਦੋਂ ਉਹਦੀ ਵੀ ਡੈਥ ਹੋ ਗਈ, ਹੁਣ ਜਾਲੀ ਇੰਨੇ ਟਾਈਮ ਬਾਅਦ ਕਿਵੇਂ ਕਰਨਗੇ ਸਾਬਤ?
ਬਿਲਕੁਲ।
ਠੀਕ ਆ ਜੀ, ਠੀਕ ਆ। ਤੇ ਅਗਲਾ ਸਵਾਲ ਕਹਿੰਦਾ, ਮੇਰੇ ਚਾਚੇ ਹੋਰੀ ਤਿੰਨ ਭਰਾ ਤੇ, ਜਿਹਦੇ ਵਿੱਚੋਂ ਇੱਕ ਦਾ ਵਿਆਹ ਨਹੀਂ ਹੋਇਆ ਜੀ, ਉਹੀ ਮਤਲਬ ਜਿਹੜਾ ਕੁਵਾਰਾ ਦੀ ਜਿਹਦਾ ਵਿਆਹ ਨਹੀਂ ਹੋਇਆ, ਉਹਦੇ ਪਹਿਲਾਂ ਜ਼ਮੀਨ ਤੇ ਘਰ ਉਹਦੇ ਨਾਮ ਤੀ, ਉਹ ਦੂਜੇ ਭਾਈਆਂ ਨੇ ਕੀ ਕਰਿਆ, ਉਹਦਾ ਜਿਹੜਾ ਹਿੱਸਾ ਸੀ ਉਹ ਹਿੱਸੇ 'ਚ ਉਹਨੂੰ ਬਾਹਰ ਕਰਤਾ ਕਿਸੇ ਨਾ ਕਿਸੇ ਤਰ੍ਹਾਂ, ਉਹ ਕੁਮਾਰੇ ਮੁੰਡ ਬੰਦੇ ਨੂੰ।
ਹਾਂ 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 ਹੂੰ ਹੂੰ ਹੂੰ
ਹੁਣ ਉਹ ਬੰਦਾ ਆਪਦਾ ਹਿੱਸਾ ਕਿਵੇਂ ਲੈ ਸਕਦਾ ਜੀ?
ਹੂੰ ਹੂੰ ਨਹੀਂ, ਕੁਮਾਰਾ ਬੰਦਾ ਜਿਉਂਦਾ ਹਿੱਸੇ ਚੋਂ ਬਾਹਰ ਕਰਨ ਦਾ ਮਤਲਬ ਤਾਂ ਇਹ ਹੈ ਨਾ ਵੀ ਪਹਿਲਾਂ ਬਾਪ ਦੇ ਨਾਂ ਹੋਣੀ, ਬਾਪ ਦੇ ਨਾਂ ਤੋਂ ਆਪਦੇ ਨਾਂ ਕਰਾ ਗਏ, ਉਹ ਉਹਦੇ ਨਾਂ ਕਰਾਈ ਨਹੀਂ,
ਹਾਂਜੀ। ਅੱਛਾ ਜੀ।
ਉਹਨਾਂ ਨੇ ਵਸੀਅਤ ਕਰਾਈ ਹੋਣੀ ਨਾ, ਵਸੀਅਤ ਕਰਾ ਕੇ ਬਾਪ ਤੋਂ ਆਪਦੇ ਨਾਂ ਕਰਾ ਗਏ, ਜਿਹੜਾ ਕੁਮਾਰਾ ਤੇ ਉਹਦੇ ਨਾਂ ਨਹੀਂ ਕਰਾਈ ਹੋਣੀ ਉਹ।
ਠੀਕ ਹੈ ਜੀ। ਠੀਕ ਆ। ਜ
ਹੁਣ ਉਹ ਹਿੱਸਾ ਕਿਵੇਂ ਲਊਗਾ?
ਨਹੀਂ, ਪਹਿਲਾਂ ਉਹ ਕੁਆਰੇ ਬੰਦੇ ਦੇ ਨਾਂ ਹੈਗੀ ਤੀ ਜ਼ਮੀਨ, ਇਹ ਬਾਈ ਕਹਿੰਦਾ ਜੀ ਇਹਨੇ ਸਵਾਲ ਕਰਿਆ।
ਨਹੀਂ, ਜੇ ਉਹਦੇ ਨਾਂ ਜ਼ਮੀਨ ਤੇ ਉਹਦੇ ਨਾਂ ਤੋਂ ਜ਼ਮੀਨ ਚੇਂਜ ਕਿਵੇਂ ਹੋਊਗੀ ਫਿਰ?
ਇਹ ਇਹ ਤਾਂ ਠੀਕ ਹੈ ਗੱਲ।
ਚੇਂਜ ਤਾਂ ਕਿਸੇ ਗੱਲ ਨਾਲ ਹੋਈ ਹੋਣੀ ਨਾ, ਜੇ ਕੋਈ ਰਜਿਸਟਰੀ ਹੋਊਗੀ ਤਾਂ ਹੀ ਚੇਂਜ ਹੋਊਗੀ।
ਹਾਂਜੀ, ਹਾਂ ਹਾਂ ਹਾਂ।
ਰਜਿਸਟਰੀ ਕਰਾ ਗਿਆ ਹੋਣਾ ਉਹ ਤਾਂ ਹੀ ਹਿੱਸੇ ਤੋਂ ਬਾਹਰ ਹੋਇਆ, ਨਹੀਂ ਤਾਂ ਹੋ ਨਹੀਂ ਸਕਦਾ ਸੀ।
ਮਤਲਬ ਕਿਸੇ ਨਾ ਕਿਸੇ ਭੁਲੇਖੇ ਨਾਲ ਜ਼ਿਆਦਾ ਰਜਿਸਟਰੀ ਕਰਵਾਤੀ ਉਹਨੇ।
ਕਰਵਾ ਗਈ ਹੋਣੇ, ਰਜਿਸਟਰੀ ਕਰਵਾ ਕੇ ਚੇਂਜ ਹੋਈ ਹੋਊਗੀ, ਹੋਰ ਕਿਸ ਬੇਸ ਤੇ ਹੋਈ ਹੋਊਗੀ ਚੇਂਜ?
ਠੀਕ ਆ।
ਜਿਹੜੀ ਉਹਦੇ ਨਾਲ ਜ਼ਮੀਨ ਸੀ ਉਹ ਤੋਂ ਕਰਵਾਈ ਹੋਊਗੀ।
ਹਾਂਜੀ।
ਹੁਣ ਉਹਨਾਂ ਨੂੰ ਜਿਹੜੇ ਦੂਏ ਹਿੱਸੇਦਾਰ ਨੇ ਉਹਨਾਂ ਨੂੰ ਪਤਾ ਨਹੀਂ ਹੋਣਾ ਵੀ ਕਿਵੇਂ ਕਰਾ ਗਿਆ ਇਹ।
ਠੀਕ ਆ।
ਉਸ ਟਾਈਮ ਜਿਉਂਦੇ ਜੀ ਕਰਾ ਕੇ ਗਿਆ ਹੋਣਾ ਉਹ, ਰਜਿਸਟਰੀ ਤੋਂ ਪਤਾ ਲੱਗ ਜੂ ਵੀ ਰਜਿਸਟਰੀ ਕਰਾਈ ਹੈ, ਕੀ ਕਰਾਈ ਹੈ, ਕਿਵੇਂ ਚੇਂਜ ਹੋਈ ਹੈ।
ਹਾਂਜੀ, ਹਾਂ ਹਾਂ। ਠੀਕ ਹੈ, ਵੀ ਵੀ ਕਿਵੇਂ ਹੋਈ ਹੈ, ਕਿਵੇਂ ਨਹੀਂ ਹੋਈ।
ਹਾਂ
ਇੱਕ ਦੋ ਹਜ਼ਾਰ ਨੌ ਵਿੱਚ ਜਮਾਬੰਦੀ ਖਰੀਦਣ ਵਾਲਾ, ਦੋ ਹਜ਼ਾਰ ਨੌ ਵਿੱਚ ਜਮ੍ਹਾਂ ਕੋਈ ਜ਼ਮੀਨ ਖਰੀਦੀ ਸੀ ਜੀ, ਜਿਹੜਾ ਵੇਚਣ ਵਾਲਾ ਸੀ ਉਹ ਬੰਦਾ ਸਵਰਗਵਾਸ ਹੋ ਗਿਆ, ਹੁਣ ਉਹਦਾ ਇੰਤਕਾਲ ਕਿਵੇਂ ਹੋਊ ਸਰ?
ਹਾਂਜੀ ਹਾਂ ਹਾਂ। ਇੰਤਕਾਲ ਉਹਦੇ ਵਾਰਸਾਂ ਦੇ ਨਾਂ ਤਾਂ ਜ਼ਮੀਨ ਚੜ੍ਹੇ ਗਈ ਹੋਣੀ ਜੀ, ਜਿਹੜੇ ਵਾਰਸ ਨੇ, ਵਾਰਸ ਕਹਿ ਦੇਣਗੇ ਵੀ ਹਾਂ ਸਾਡੇ ਪਿਤਾ ਵੱਲੋਂ ਜ਼ਮੀਨ ਬੈ ਹੋਈ ਹੈ, ਇੰਤਕਾਲ ਹੋ ਸਕਦਾ ਹੈ।
ਠੀਕ ਹੈ ਜੀ। ਠੀਕ ਆ। ਠੀਕ ਹੈ ਜੀ।
ਜੇ ਉਹ ਜਾਣੀ ਕਿ ਨਹੀਂ ਮੰਨਦੇ ਤਾਂ ਕੋਰਟ ਵੀ ਜਾਣੀ ਕਿ ਉਹ ਰਜਿਸਟਰੀ ਨੂੰ ਵੈਲਿਡ ਕਰਕੇ ਡਿਗਰੀ ਕਰ ਸਕਦੀ ਹੈ।
ਠੀਕ ਹੈ ਸਰ।
ਰਜਿਸਟਰੀ ਤਾਂ ਪਿਤਾ ਨੇ ਕਰਾਈ ਹੈ ਨਾ, ਜੇ ਪਿਤਾ ਦੀ ਡੈਥ ਹੋ ਗਈ ਤਾਂ ਕੀ ਹੋ ਗਿਆ?
ਹਾਂਜੀ ਹਾਂ। ਠੀਕ ਆ। ਇੱਕ ਸਰ, ਜਿਹੜੀ ਤੁਸੀਂ ਡਿਗਰੀ ਸ਼ਬਦ ਵਰਤਿਆ, ਇਹ ਡਿਗਰੀ ਕਦੋਂ ਹੁੰਦੀ ਹੈ ਜੀ? ਵੈਸੇ ਇਹ ਹੁੰਦੀ ਕੀ ਹੈ ਅਸਲ 'ਚ?
ਡਿਗਰੀ ਹੈ ਜਿਹੜੀ ਕੋਰਟ ਜਾਣੀ ਕਿ ਮਾਲਕ ਕਰਾਰ ਦੇ ਦਿੰਦੀ ਹੈ ਜੀ ਵੀ ਹਾਂ ਵਾਕਈ ਮਾਲਕ ਸਹੀ ਨੇ, ਇਹਨਾਂ ਨੇ ਰਜਿਸਟਰੀ ਕੀਤੀ ਹੈ, ਉਹ ਫਿਰ ਜਾਣੀ ਕਿ ਕੋਰਟ ਦੇ ਆਰਡਰ ਰਾਹੀਂ ਇੰਤਕਾਲ ਹੋ ਜਾਂਦਾ ਹੈ।
ਠੀਕ ਹੈ ਜੀ। ਸ਼ਹਿਰੀ ਪ੍ਰਾਪਰਟੀ ਦਾ ਤਬਾਦਲਾ ਪਿੰਡ ਦੀ ਜ਼ਮੀਨ ਨਾਲ ਕੀਤਾ ਜਾ ਸਕਦਾ?
ਨਹੀਂ ਹੋ ਸਕਦਾ ਜੀ, ਸ਼ਹਿਰੀ ਪ੍ਰਾਪਰਟੀ ਦਾ ਤਬਾਦਲਾ ਰਜਿਸਟਰਡ ਹੋ ਸਕਦਾ ਹੈ, ਖਾਨਗੀ ਨਹੀਂ ਹੋ ਸਕਦਾ।
ਅੱਛਾ ਜੀ।
ਹਾਂ ਹੋ ਸਕਦਾ ਹੈ, ਪਰ ਰਜਿਸਟਰਡ ਕਰਾਉਣਾ ਪੈਣਾ ਉਹ।
ਹਾਂਜੀ ਹਾਂ। ਰਜਿਸਟਰ ਕਰਾਉਣਾ ਪਊਗਾ ਜੀ। ਉਹਦੇ ਵਿੱਚ ਫਿਰ ਹਰੇਕ ਚੀਜ਼ ਸ਼ੋਅ ਕਰਨੀ ਪੈਂਦੀ ਹੈ ਜਾਂ ਕੋਈ?
ਹਾਂ ਹਾਂ, ਜਿਹੜੀ ਚੀਜ਼ ਆਪਾਂ ਲੈ ਰਹੇ ਹਾਂ ਤਬਾਦਲੇ 'ਚ ਉਹਦਾ ਸ਼ੋਅ ਕਰਨੀ ਪਊ ਨਾ, ਉਹਦੇ ਹਿਸਾਬ ਨਾਲ ਉੱਥੇ ਸਟਾਂਪ ਲੱਗਣੇ ਨੇ।
ਠੀਕ ਹੈ ਸਰ।
ਜਿਸ ਤਰ੍ਹਾਂ ਆਪਾਂ ਰਜਿਸਟਰੀ ਕਰਾਉਂਦੇ ਹਾਂ ਨਾ, ਇਸ ਹਿਸਾਬ ਨਾਲ ਰਜਿਸਟਰਡ ਤਬਾਦਲਾ ਵੀ ਹੁੰਦਾ, ਉਹ ਹੋ ਸਕਦਾ, ਖਾਨਗੀ ਨਹੀਂ ਹੋ ਸਕਦਾ, ਖਾਨਗੀ ਨਹੀਂ ਹੋ ਸਕਦਾ।
ਅੱਛਾ ਜੀ। ਖਾਨਗੀ ਨਹੀਂ ਹੋ ਸਕਦਾ ਜੀ। ਕੀ ਲੋਨ ਭਾਉ ਦੀ ਤਕਸੀਮ ਹੋ ਸਕਦੀ ਹੈ ਜੀ?
ਜੇ ਆਪਾਂ ਲੋਨ ਲੈ ਰੱਖਿਆ, ਆਪਾਂ ਤਕਸੀਮ ਕਰਨੀ ਹੈ, ਜੇ ਆਪਾਂ ਹਿੱਸੇ ਦੇ ਅੰਦਰ ਲੋਨ ਲਿਆ ਫਿਰ ਤਾਂ ਤਕਸੀਮ ਹੋ ਸਕਦੀ ਹੈ, ਕਿਉਂਕਿ ਉਹਨਾਂ ਹਿੱਸਾ ਆਪਾਂ ਨੂੰ ਤਕਸੀਮ 'ਚ ਮਿਲਣਾ ਹੀ ਮਿਲਣਾ, ਤਕਸੀਮ ਵਾਲੇ ਨੰਬਰਾਂ 'ਤੇ ਹੋ ਜਾਊਗਾ, ਪਰ ਬੈਂਕ ਦੀ ਸਹਿਮਤੀ ਲੈਣੀ ਜ਼ਰੂਰੀ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਜੀ ਉਹ ਐਗਰੀਮੈਂਟ ਮਤਲਬ ਐਗਰੀ ਹੋ ਗਏ।
ਹਾਂ ਹਾਂ, ਜਿਹੜੇ ਬੈਂਕ ਦਾ ਲੋਨ ਹੈ, ਜੇ ਨੰਬਰਾਂ 'ਤੇ ਲੋਨ ਲਿਆ, ਨੰਬਰ ਕਿਸੇ ਹੋਰ ਨੂੰ ਜਾਣੇ ਨੇ, ਫਿਰ ਤਾਂ ਤਕਸੀਮ ਨਹੀਂ ਹੋ ਸਕਦੀ।
ਹਾਂਜੀ ਹਾਂ। ਹਾਂਜੀ। ਠੀਕ ਹੈ ਸਰ।
ਇੱਕ ਸਾਂਝੀ khewat ਵਿੱਚੋਂ ਦਸ ਕਨਾਲ ਜ਼ਮੀਨ ਖਰੀਦੀ ਸੀ, ਪਰ ਜਦੋਂ ਗਿਰਦਾਵਰੀ ਸੱਤ ਕਨਾਲ ਦੀ ਆ, ਜਿਹੜੀ ਬਾਕੀ ਜ਼ਮੀਨ ਰਹਿ ਗਈ ਉਹ ਗਿਰਦਾਵਰੀ ਕਿਵੇਂ ਕਰਵਾਈਏ?
ਜੇ ਇਹਨਾਂ ਦਾ ਕਬਜ਼ਾ ਦਸ ਕਨਾਲ ਤੇ ਹੈ, ਇਹਨਾਂ ਨੇ ਰਜਿਸਟਰੀ ਦਸ ਕਨਾਲ ਦੀ ਕਰਾਈ ਦੀ, ਕਬਜ਼ਾ ਦਸ ਕਨਾਲ ਤੇ ਹੈ, ਗਿਰਦਾਵਰੀ ਸੱਤ ਕਨਾਲ ਦੀ ਹੈ, ਤਾਂ ਤਿੰਨ ਕਨਾਲ ਜਿਹੜੇ ਨੰਬਰ ਦੇ ਬਾਹਰ ਨੇ ਉਹਦਾ ਕੇਸ ਪਾ ਕੇ ਆਪਦੇ ਨਾਂ ਗਿਰਦਾਵਰੀ ਕਰਾ ਸਕਦੇ ਨੇ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂ। ਠੀਕ, ਉਹਦੇ ਵਿੱਚ ਕੋਈ ਠੀਕ ਹੈ,
ਤਹਿਸੀਲਦਾਰ ਦੇ ਕੇਸ ਪਊਗਾ, ਕਬਜ਼ਾ ਦੇਖੂਗਾ ਮੌਕੇ ਤੇ ਵੀ ਹੈਗੇ, ਜੇ ਕਬਜ਼ਾ ਹੈਗਾ ਤਾਂ ਇਹਨਾਂ ਨੂੰ ਗਿਰਦਾਵਰੀ ਹੋ ਸਕਦੀ ਹੈ,
ਅਗਰ ਅਦਰਵਾਈਜ਼ ਕਬਜ਼ਾ ਨਹੀਂ ਹੈਗਾ ਫੇਰ ਨਹੀਂ।
ਜੇ ਕਬਜ਼ਾ ਨਹੀਂ ਹੈਗਾ ਫਿਰ ਨਹੀਂ ਹੋ ਸਕਦੀ।
ਠੀਕ ਹੈ ਜੀ। ਮਾਲਕੀ ਹੈਗੀ ਆ ਨਹੀਂ, ਪੱਚੀ ਸਾਲ ਦਾ ਕਬਜ਼ਾ ਜੀ, ਚੌਦਾਂ ਚੌਦਾਂ ਕਨਾਲ ਦੀ ਗੱਲ ਕਰ ਰਹੇ ਹੋ।
ਪੱਚੀ ਕਨਾਲ, ਪੱਚੀ ਸਾਲ ਦਾ ਕਬਜ਼ਾ। ਅੱਛਾ ਅੱਛਾ, ਚੌਦਾਂ ਕਨਾਲ ਤੇ ਉਹਦੀ ਗਿਰਦਾਵਰੀ ਮੌਕੇ ਤੇ ਕੇਸ ਪਾ ਕੇ ਕਰਾ ਸਕਦੇ ਨੇ।
ਹਾਂਜੀ ਹਾਂ। ਠੀਕ ਆ।
ਜੇ ਕਬਜ਼ਾ ਇਹਨਾਂ ਦਾ ਹੈਗਾ ਤਾਂ ਕੇਸ ਪਾ ਕੇ ਕਰਾ ਸਕਦੇ ਨੇ, ਤਹਿਸੀਲਦਾਰ ਦੇ ਕੇਸ ਪਾਉਣਾ ਪਊਗਾ, ਸਰਕਲ ਰੈਵਨਿਊ ਅਫਸਰ ਜਿਹੜਾ ਵੀ ਹੈਗਾ ਮੌਕੇ ਦਾ, ਉਹਦੇ ਉਹਦੇ ਕੇਸ ਪਾ ਕੇ ਆਪਦੀ ਗਿਰਦਾਵਰੀ ਕਰਾ ਸਕਦੇ ਨੇ।
ਹਾਂਜੀ। ਠੀਕ ਆ। ਹਾਂ, ਜਿਹੜਾ ਵੀ। ਠੀਕ ਹੈ ਜੀ।
ਇਹ ਜਾਣੀ ਕਿ ਜਿਹੜਾ ਨੌ ਗਿਰਦਾਵਰੀ ਚੱਲ ਰਹੀ ਹੈ ਉਹਨਾਂ ਨੂੰ ਵੀ ਸੰਮਣ ਭੇਜਣਗੇ ਤਹਿਸੀਲਦਾਰ ਸਾਹਿਬ, ਤੇ ਜਿਹੜੇ ਮਾਲਕ ਨੇ ਉਹਨਾਂ ਨੂੰ ਵੀ ਸਾਰਿਆਂ ਨੂੰ ਸੰਮਣ ਭੇਜ ਕੇ ਜਾਣੀ ਕਿ ਉੱਥੇ ਬੁਲਾਉਣਗੇ।
ਹਾਂਜੀ ਹਾਂ। ਠੀਕ ਹੈ ਜੀ। ਜੀ।
ਜੇ ਤਾਂ ਉਹ ਜਾਣੀ ਕਿ ਉੱਥੇ ਬਿਆਨ ਦੇ ਦਿੰਦੇ ਨੇ ਵੀ ਹਾਂ ਇਹਦਾ ਕਬਜ਼ਾ ਹੈ ਮਾਲਕ ਤੇ ਜਿਹੜੇ ਗਿਰਦਾਵਰੀ ਵਾਲੇ ਨੇ, ਫਿਰ ਤਾਂ ਤਹਿਸੀਲਦਾਰ ਉੱਥੇ ਹੀ ਕਰ ਦੂਗਾ।
ਹਾਂਜੀ। ਹਾਂਜੀ।
ਜੇ ਉਹਨਾਂ ਨੇ ਨਾ ਬਿਆਨ ਦਿੱਤੇ ਤਾਂ ਮੌਕਾ ਰੱਖ ਲੂਗਾ, ਮੌਕਾ ਰੱਖ ਕੇ ਲੋਕਾਂ ਦੀ ਗਵਾਹੀਆਂ ਲੈ ਕੇ ਜੇ ਉਹਨਾਂ ਦਾ ਕਬਜ਼ਾ ਹੈ ਫਿਰ ਉਹਨਾਂ ਨੂੰ ਪੁੱਛੂ ਵੀ ਕਿਸ ਹੈਸੀਅਤ 'ਚ ਬਾਹਰ ਹੋ ਤੁਸੀਂ, ਤੁਸੀਂ ਨੇ ਇਹ ਠੇਕੇ ਤੇ ਲਈ ਹੈ, ਚਕੋਤੇ ਤੇ ਲਈ ਹੈ, ਕਿਸ ਹੈਸੀਅਤ 'ਚ ਬਾਹਰ ਹੋ, ਬੈ ਲਈ ਤੀ, ਕੀ ਕਰਿਆ ਸੀ, ਫਿਰ ਉਹਦੇ ਹਿਸਾਬ ਨਾਲ ਉਸ ਗਿਰਦਾਵਰੀ ਦਾ ਵੇਰਵਾ ਪਾ ਦੇਣਗੇ ਵਿੱਚ।
ਠੀਕ ਹੈ ਜੀ। ਹਾਂਜੀ ਹਾਂ। ਹੂੰ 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 ਹੂੰ। ਠੀਕ ਹੈ ਜੀ। ਇੱਕ ਜ਼ਮੀਨ ਜਮਾਬੰਦੀ ਵਿੱਚ ਤਾਂ ਅਠਾਰਾਂ ਮਰਲੇ ਹੈ ਜੀ, ਪਰ ਜਿਹੜਾ ਲੱਠਾ ਉਹਦੇ ਉੱਪਰ ਬਾਈ ਮਰਲੇ ਆ, ਇਹਦਾ ਇਹਦਾ ਕੀ ਹੱਲ ਹੈ ਜੀ ਜਾਂ ਇਹਦਾ ਕੀ ਕਾਰਨ?
ਨਹੀਂ, ਨੰਬਰ ਇਹ ਬਾਈ ਮਰਲੇ ਦਾ ਹੋਣਾ,
ਅੱਛਾ ਜੀ।
ਇਹਨਾਂ ਨੇ ਖਰੀਦੀ ਅਠਾਰਾਂ ਮਰਲੇ ਹੋਣੇ, ਅਠਾਰਾਂ ਮਰਲੇ ਇਹਨਾਂ ਦੇ ਨੌ ਚੜ੍ਹ ਗਏ ਹੋਣੀ, ਚਾਰ ਮਰਲੇ ਉਹਨਾਂ ਮਾਲਕਾਂ ਨੇ ਖੜੀ ਹੋਣੀ।
ਅੱਛਾ, ਇਹ ਵੀ ਹੋ ਸਕਦਾ ਜੀ। ਠੀਕ ਆ। ਇੱਕ ਜਵਾਨੀ ਵਸੀਅਤ ਤਾਇਆ ਭਤੀਜੇ ਦੇ ਨਾਮ ਕਰ ਗਿਆ, ਹੁਣ ਤਾਇਆ ਅੱਗੇ ਸਵਰਗਵਾਸ ਹੋ ਗਿਆ, ਇਹ ਵਸੀਅਤ ਕੈਂਸਲ ਹੋ ਸਕਦੀ ਹੈ ਜੀ?
ਕੈਂਸਲ ਕਿਉਂ ਹੋਊਗੀ ਜਦੋਂ ਭਤੀਜੇ ਨੂੰ ਕਰ ਗਿਆ ਉਹ? ਜਿਹੜਾ ਬੰਦਾ ਕਰ ਗਿਆ ਉਹ ਕੈਂਸਲ ਉਹੀ ਕਰਾਊਗਾ ਜਦੋਂ ਉਹਦੀ ਡੈਥ ਹੋਊਗੀ, ਹੁਣ ਕੈਂਸਲ ਕੌਣ ਕਰਾਊਗਾ ਉਹਨੂੰ?
ਠੀਕ ਹੈ। ਹੁਣ ਨਹੀਂ
ਤਾਇਆ ਭਤੀਜੇ ਦੇ ਨਾਮ ਵਸੀਅਤ ਕਰ ਗਿਆ, ਉਹ ਤਾਂ ਭਤੀਜਾ ਮਾਲਕ ਬਣੂਗਾ ਹੀ ਬਣੂਗਾ ਉਹਦਾ ਜ਼ਮੀਨ ਦਾ।
ਕਰ। ਠੀਕ ਹੈ ਜੀ। ਉਹ ਦੂਜੇ ਮਤਲਬ ਜਿੰਨਾ ਮਰਜ਼ੀ ਵਿਰੋਧ ਕਰਨ ਉਹਦਾ ਜੀ।
ਨਾ ਵਿਰੋਧ ਕਰੀ ਜਾਣ, ਵਿਰੋਧ ਨਾ ਕਰਨ ਨਾਲ ਕੀ ਹੋਊਗਾ?
ਠੀਕ ਹੈ ਜੀ। ਇੱਕ ਰਹਿਣ ਹੋਈ ਜ਼ਮੀਨ ਦੀ ਮਿਆਦ ਕਿੰਨੇ ਸਮੇਂ ਜਾਂ ਮੁਰਤਹੀਨ ਮਾਲਕ ਬਣ ਸਕਦੇ ਨੇ ਜੀ?
ਮੂਰਤੀ ਨੂੰ ਹੁਣ ਨਹੀਂ ਮਾਲਕ ਬਣ ਸਕਦਾ, ਪਹਿਲਾਂ ਹੈਗਾ ਸੀ, ਪਹਿਲਾਂ ਸੱਠ ਸਾਲ ਸੀ, ਸੱਠ ਸਾਲ ਤੋਂ ਫਿਰ ਘਟਾ ਕੇ ਤੀਹ ਸਾਲ ਕਰਤੇ ਸੀ, ਵੀ ਤੀਹ ਸਾਲ ਜਿਹਦੇ ਲਈ ਲਗਾਤਾਰ ਗਹਿਣੇ ਚੱਲਦੇ ਉਹਨੂੰ ਮਾਲਕ ਬਣਾਇਆ ਜਾਂਦਾ ਸੀ।
ਅੱਛਾ ਜੀ। ਠੀਕ ਹੈ ਜੀ।
ਪਰੰਤੂ ਹੁਣ ਕਾਨੂੰਨ ਇਹ ਬਣਾਤਾ ਵੀ ਕਿਸੇ ਟਾਈਮ ਵੀ ਕੋਈ ਬੰਦਾ ਫੱਕ ਕਰਾ ਸਕਦਾ ਉਹਦੇ 'ਚ, ਉਹਨੂੰ ਮੂਰਤੀ ਨੂੰ ਮਾਲਕ ਨਹੀਂ ਬਣਾਇਆ ਜਾ ਸਕਦਾ।
ਠੀਕ ਹੈ ਜੀ। ਠੀਕ ਹੈ, ਮਤਲਬ ਪਹਿਲਾਂ ਕਿ ਇਹਦੀ ਕਿੰਨੀ ਸੀ ਰਹਿਣ ਦੀ ਜ਼ਮੀਨ ਦੀ ਮਿਆਦ?
ਸੱਠ ਸਾਲ ਸੀ ਪਹਿਲਾਂ ਜੀ, ਸੱਠ ਤੋਂ ਬਾਅਦ ਫਿਰ ਘਟਾ ਕੇ ਤੀਹ ਕਰਤੀ ਸੀ, ਤੇ ਹੁਣ ਜਾਣੀ ਕਿ ਖਤਮ ਹੀ ਕਰਤਾ ਵੀ ਹੁਣ ਜਾਣੀ ਕਿ ਕਿਸੇ ਟਾਈਮ ਵੀ ਬੰਦਾ ਫੱਕ ਕਰਾ ਸਕਦਾ ਜ਼ਮੀਨ।
ਅੱਛਾ, ਫਿਰ ਤੀਹ ਕਰਤੀ ਜੀ। ਫੱਕ ਕਰਾ ਸਕਦਾ ਜੀ। ਆਪਣੀ ਪਤਨੀ ਦੇ ਨਾਮ ਜ਼ਮੀਨ ਕਰਵਾ ਦੇਵੇ, ਬਾਅਦ ਵਿੱਚ ਉਹਨਾਂ ਦਾ ਡਿਵੋਰਸ ਹੋ ਜਾਵੇ, ਫਿਰ ਪਤੀ ਆਪਣੀ ਜ਼ਮੀਨ ਜਾਂ ਆਪਣਾ ਹਿੱਸਾ ਵਾਪਸ ਕਿਵੇਂ ਲੈ ਸਕਦਾ ਜੀ?
ਨਹੀਂ, ਜਿਹੜੀ ਚੀਜ਼ ਉਹਦੇ ਨਾਲ ਹੋਈ ਗਈ, ਡਿਵੋਰਸ ਹੋ ਗਿਆ ਉਹਦਾ, ਉਹ ਆਪਦੇ ਨਾਲ ਥੋੜ੍ਹਾ ਕਰਾ ਸਕਦਾ ਉਹ।
ਹਾਂਜੀ। ਠੀਕ ਆ।
ਜੇ ਉਹ ਤਾਂ ਉਹਦੀ ਸਹਿਮਤੀ ਹੈ, ਜੇ ਡਿਵੋਰਸ ਤੋਂ ਬਾਅਦ ਕਰਾਉਣਾ ਚਾਹੁੰਦੀ ਤਾਂ ਕਰਾ ਦੇ, ਜੇ ਨਹੀਂ ਕਰਾਉਣਾ ਚਾਹੁੰਦੀ ਫਿਰ ਕਿਵੇਂ ਕਰਾ ਲੂ ਉਹ?
ਉਹੀ ਗੱਲ ਹੈ ਜੀ। ਅੱਛਾ, ਫਿਰ ਉਹਦੀ ਸਹਿਮਤੀ ਦੀ ਹੈ ਜੀ।
ਨਾ ਨਾ, ਉਹ ਤਾਂ ਉਹਦੀ ਸਹਿਮਤੀ ਤੇ ਹੈ, ਜਦੋਂ ਉਹਦੇ ਨਾਲ ਹੋ ਗਈ ਜ਼ਮੀਨ ਉਹ ਤਾਂ ਉਸਦੀ ਹੈ। ਹਾਂ, ਜੇ ਉਹਦੀ ਡੈਥ ਹੋ ਗਈ, ਉਹਦੇ ਔਲਾਦ ਨਹੀਂ ਹੈਗੀ ਜਨਾਨੀ ਦੇ, ਫਿਰ ਉਹਨੂੰ ਆ ਸਕਦੀ ਹੈ।
ਚਾਹੇ। ਹਾਂਜੀ। ਠੀਕ ਠੀਕ ਆ।
ਚਾਹੇ ਡਿਵੋਰਸ ਹੀ ਹੋਵੇ ਜੀ।
ਜੇ ਡਿਵੋਰਸ ਹੋ ਗਿਆ ਫਿਰ ਨਹੀਂ ਆਉਂਦੀ ਹੈ ਨਾ, ਫਿਰ ਤਾਂ ਜਾਣੀ ਕਿ ਫਿਰ ਨਹੀਂ ਆਉਂਦੀ ਹੈ।
ਅੱਛਾ, ਫੇਰ ਨਹੀਂ ਆਉਂਦੀ। ਠੀਕ ਹੈ ਜੀ। ਚਾਹੇ ਉਹ ਸਾਰੀ ਉਹ ਜ਼ਮੀਨ ਕਰਾ ਦੇ, ਆਪਦਾ ਹਿੱਸਾ ਵੀ ਉਹਦੇ ਨਾਂ ਕਰਵਾ ਦੇ,
ਹਾਂ, ਜੋ ਮਰਜ਼ੀ ਕਰਦੇ ਜੀ, ਜਿਵੇਂ ਮਰਜ਼ੀ, ਉਹ ਤਾਂ ਜਿਵੇਂ ਮਰਜ਼ੀ ਕਰਾਤੀ, ਉਹਦੇ ਨਾਂ ਹੋ ਗਈ ਜਿਹੜੀ, ਉਹ ਤਾਂ ਉਹ ਮਾਲਕ ਬਣ ਗਈ।
ਉਹ ਮਾਲਕ ਬਣ ਗਈ।
ਹਾਂ,
ਠੀਕ ਆ, ਅੱਗੇ ਹੋਈ ਫਿਰ ਉਹਦੀ ਸਹਿਮਤੀ ਆ ਵੀ ਉਹਨੂੰ ਦਵੇ ਨਾ ਦਵੇ।
ਨਾ ਦਵੇ ਨਾ ਦਵੇ।
ਠੀਕ ਆ। ਜੇਕਰ ਕੋਈ ਨੰਬਰਦਾਰ ਵਿਦੇਸ਼ ਗਿਆ ਹੋਵੇ ਤਾਂ ਉਸ ਦੀ ਨੰਬਰਦਾਰੀ ਕਿਸੇ ਹੋਰ ਨੂੰ ਮਿਲ ਮਿਲ ਸਕਦੀ ਹੈ?
ਜਦੋਂ ਉਹ ਵਿਦੇਸ਼ ਵਗ ਗਿਆ, ਉੱਥੋਂ ਦਾ ਵਸਨੀਕ ਹੋ ਗਿਆ, ਫਿਰ ਹਾਂ ਪੀ ਆਰ ਉੱਧਰ ਦਾ ਹੋ ਗਿਆ, ਫਿਰ ਤਾਂ ਉਹਦੀ ਨੰਬਰਦਾਰੀ ਖਤਮ ਕਰਨਗੇ ਕਰਨਗੇ।
ਹਾਂਜੀ, ਪੀ ਆਰ ਹੋ ਗਿਆ ਮੰਨ ਲਓ।
ਜਦੋਂ ਇੱਥੇ ਰਹਿ ਨਹੀਂ ਰਿਹਾ, ਉਹ ਨੰਬਰਦਾਰੀ ਨੂੰ ਖਤਮ ਕਰਕੇ ਵੀ ਉਹ ਬਾਹਰ ਗਿਆ ਹੋਇਆ, ਇਸ ਕਰਕੇ ਉਹਦੀ ਨੰਬਰਦਾਰੀ ਖਤਮ ਕੀਤੀ ਜਾਂਦੀ ਹੈ।
ਹਾਂਜੀ ਹਾਂ,
ਫਿਰ ਉਹ ਪੋਸਟ ਖਾਲੀ ਹੋਊਗੀ ਤਾਂ ਉਹ ਤੇ ਨਵਾਂ ਨੰਬਰਦਾਰ ਨਿਯੁਕਤ ਹੋ ਸਕਦਾ।
ਨਵਾਂ ਹੋ ਸਕਦਾ ਜੀ। ਵੀ ਵਿੱਚੋਂ ਮਜ਼ਾਰੇ ਵੀ ਦੇ ਦੇ ਦਿੱਤੇ ਬੰਦਾ ਕਹਿੰਦਾ, ਪਰ ਰਸਤਾ ਨਹੀਂ ਮਿਲਿਆ, ਇਹਦਾ ਕੀ ਹੱਲ ਹੈ ਜੀ?
ਇਹ ਤਕਸੀਮ ਕਾਹਦੀ ਹੋਈ ਫਿਰ ਜਦੋਂ ਰਸਤੇ ਨਹੀਂ ਲੱਗਿਆ ਹੈਗਾ? ਰਸਤੇ ਤਾਂ ਤਕਸੀਮ 'ਚ ਲੱਗਣੇ ਚਾਹੀਦੇ ਨੇ।
ਹਾਂਜੀ ਹਾਂ।
ਜਿਹੜੇ ਮਜਾਰੇ ਨੇ, ਮਜਾਰਿਆਂ ਨੂੰ ਨਹੀਂ ਰਸਤਾ ਲੱਗਦਾ ਹੈ ਨਾ, ਜਿਹੜੇ ਖਰੀਦਦਾਰ ਨੇ ਉਹਨਾਂ ਨੂੰ ਰਸਤੇ ਲੱਗਣਗੇ।
ਹਾਂਜੀ ਹਾਂ। ਅੱਛਾ, ਮਜ਼ਾਰਾ ਨੂੰ ਨਹੀਂ ਲੱਗਦਾ ਜੀ। ਇਹ ਮਜ਼ਾਰਾ ਕੀ ਹੁੰਦਾ ਸਰ? ਕੀ ਆਪਾਂ?
ਮਜਾਰਾ ਜਿਹੜਾ ਜਾਣੀ ਕਿ ਕਿਸੇ ਦੀ ਜ਼ਮੀਨ ਤੇ ਕਾਸ਼ਤ ਕਰ ਰਿਹਾ, ਮਾਲਕ ਹੈ ਨਹੀਂ ਪਰ ਕਾਸ਼ਤ ਕਰ ਰਿਹਾ।
ਅੱਛਾ ਜੀ, ਕਾਸ਼ਤ ਕਰ ਰਿਹਾ। ਠੀਕ ਹੈ ਜੀ।
ਇਹ ਹੋ ਸਕਦਾ ਇਹ ਮਜਾਰੇ ਨੇ ਜਿਹੜੇ ਸਰਦਾਰਾਂ ਦੀ ਜ਼ਮੀਨ ਹੋਣੀ, ਸਰਦਾਰਾਂ ਦੀ ਮਜਾਰੇ ਹੁੰਦੇ ਸੀ ਪਹਿਲਾਂ।
ਹਾਂਜੀ ਜੀ।
ਪਹਿਲਾਂ ਮਾਲਕੀਆਂ ਸਰਦਾਰਾਂ ਲਵੇ ਜ਼ਿਆਦਾ ਹੁੰਦੀਆਂ ਸੀ, ਉਹਨਾਂ ਦੇ ਮਜਾਰੇ ਹੁੰਦੇ ਸੀ।
ਠੀਕ ਹੈ ਜੀ। ਅੱਛਾ, ਉਹਨਾਂ ਦੇ ਹੁੰਦੇ ਸੀ।
ਉਹ ਉਹ ਰਸਤਾ ਨਹੀਂ ਲਵਾ ਸਕਦੇ ਜਿਹੜੇ ਮਜਾਰੇ ਨੇ, ਜਿਹੜੇ ਮਾਲਕ ਨੇ ਖਰੀਦਦਾਰ ਬਣ ਗਏ ਉਸ khewat 'ਚ, ਉਹ ਰਸਤਾ ਲਵਾ ਸਕਦਾ।
ਠੀਕ ਹੈ ਜੀ, ਠੀਕ ਆ।